ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਤੇ ਅੱਜ ਦਿਨ ਹੈਗਾ ਗਾ ਜੀ ਸੰਡੇ, ਸਵੇਰ ਦੇ ਵੱਜ ਗਏ 9 ਤੇ ਮੈਂ ਹੋਣ ਲੱਗੀ ਸੀਗੀ ਰੈਡੀ ਤੇ ਮੈਂ ਜਾਣਾਗਾ ਆਪਣੇ ਪੇਕੇ ਘਰ ਰੱਖੜੀ ਬੰਨ੍ਹਣ। ਠੀਕ ਹੈ ਜੀ, ਤੇ ਮੈਂ ਹੁਣ ਤੁਹਾਨੂੰ ਮਿਲਦੀ ਹਾਂ ਰੈਡੀ ਹੋ ਕੇ। ਹਾਂਜੀ, ਹੁਣ ਅਸੀਂ ਹੋ ਗਏ ਸੀਗੇ ਰੈਡੀ। ਇਹ ਨੇ ਅੱਜ ਦੀ ਸਾਡੀ ਫਾਈਨਲ ਲੁੱਕ ਸਾਰਿਆਂ ਦੀ, ਦੇਖ ਲਓ। ਸੋਮੂ, ਉਰੇ ਆਓ, ਆ ਦਿਖਾ ਦਿਓ, ਕੱਪੜੇ ਦਿਖਾ ਦਿਓ ਅੱਗੇ। ਮੈਂ ਚੱਲੀ ਸੀਗੀ ਪੇਕੇ ਘਰ ਰੱਖੜੀ ਬੰਨ੍ਹਣ। ਚੱਲਦੇ ਆ ਹੁਣ ਤੁਹਾਨੂੰ ਫਿਰ ਜਾ ਕੇ ਉੱਧਰ ਮਿਲਦੇ ਆ, ਸਾਰਿਆਂ ਨਾਲ ਮਿਲਾਵਾਂਗੇ ਨਾਲੇ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਹੈ ਜੀ ਗੱਗੀ ਦੀ ਅੱਜ ਦੀ ਲੁੱਕ। ਤੁਸੀਂ ਚੱਪਲਾਂ ਪਾ ਕੇ ਜਾਓਗੇ?
ਹਾਂ ਜੀ, ਆਪਾਂ ਚੱਪਲਾਂ ਪਾ ਕੇ ਜਾਂਦੇ, ਦੇਸੀ ਬੰਦੇ, ਦੇਸੀ।
ਹਾਂ, ਸਿੰਪਲ ਹੀ ਜਾਵਾਂਗੇ ਕਿਉਂਕਿ ਤੁਹਾਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਆ। ਪੇਕੇ ਘਰ ਵੀ ਮੇਰਾ ਜ਼ਿਆਦਾ ਦੂਰ ਨਹੀਂ ਹੈਗਾ, 5 ਮਿੰਟਾਂ ਦਾ ਰਾਹ ਹੀ ਹੈ।
ਮੈਂ ਚੱਲਿਆ ਆਪਣੇ ਸਹੁਰੇ, ਜਵਾਕ ਚੱਲੇ ਆਪਦੇ ਨਾਨਕੇ, ਪਰਮ ਚੱਲੀ ਆਪਦੀ ਪੇਕੇ। ਠੀਕ ਹੈ ਜੀ, ਮਿਲਦੇ।
ਚੱਲੀਏ ਸੋਮੂ, ਚੱਲੀਏ। ਸੋਮੂ, ਹੈਲੋ ਗਾਇਸ ਕਿਹੋ, ਕਿਹੋ ਸੋਮੂ, ਹੈਲੋ ਗਾਇਸ। ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਲੱਗੇ ਸੀਗੇ ਤੁਰਨ ਘਰੋਂ। ਇਹ ਜੀ ਆਪਣੀ ਗੱਡੀ, ਇਹ ਤੇ ਜਾਣਾ ਆਪਾਂ ਨੇ।
ਮਰੂਤੀ।
ਮਰੂਤੀ।
800, ਆਲਟੋ ਨਹੀਂ ਹੈਗੀ ਹੁਣ ਇਹ। ਅੱਜ ਕੱਲ੍ਹ ਮਰੂਤੀ ਬਣ ਗਈ।
ਹਾਂਜੀ, ਮੈਂ ਪਹੁੰਚ ਗਈ ਸੀ ਮੰਮੀ ਕੇ ਘਰੇ। ਆ ਦੇਖੋ, ਡੌਗੀ ਆ ਮੰਮੀ ਕਾ, ਕੈਫ ਆ ਇਹ, ਨਾਮ ਇਹਦਾ ਕੈਫ ਆ। ਇਹ ਮੂਹਰੇ ਬਹਿੰਦੀ ਹੁੰਦੀ ਆ ਸਕੂਟਰੀ ਦੇ, ਝੂਟਾ ਲੈਂਦੀ ਹੁੰਦੀ ਆ ਮੂਹਰੇ ਬੈਠ ਕੇ। ਤੇ ਬੈਠ ਗਈ, ਬੈਠ ਗਈ। ਕੈਫੂ, ਦੇਖੀ ਕੈਫੂ ਚਾਰ। ਓਏ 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 ਓਏ, ਇਹ ਸਾਰਿਆਂ ਨੂੰ ਪਿਆਰ ਬਹੁਤ ਕਰਦੀ ਆ।
ਬਾਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ, ਵਧੀਆ। ਓਏ ਕੱਦੂ, ਓਏ ਕੱਦੂ ਕਿਵੇਂ ਆ? ਇਹ ਮੇਰੀ ਭਤੀਜੀ ਆ ਛੋਟੀ, ਕੱਦੂ। ਇਹਨੂੰ ਅਸੀਂ ਕੱਦੂ ਕਹਿੰਦੇ ਆ ਪਿਆਰ ਨਾਲ। ਕੱਦੂ ਦੇਖੀ, ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ ਕਰ ਦੇ।
ਲੱਗੇ ਹੋਏ ਆ ਜੀ ਪੇਕੇ ਘਰੇ ਆ ਕੇ। ਆ ਦੇਖ ਲਓ, ਪਕੌੜੇ ਲਿਆਂਦੇ ਨੇ। ਆ ਭਰਾ ਗਾ ਛੋਟਾ ਜਿਹਾ, ਪਕੌੜੇ ਲੈ ਕੇ ਆਇਆ ਬਾਜ਼ਾਰੋਂ। ਭਤੀਜੀਆਂ ਦੋਨੇ ਬਿਮਾਰ ਹੋਈਆਂ ਪਈਆਂ ਨੇ, ਉਹਦੇ ਕਰਕੇ ਫਿਰ ਰੋਟੀ ਬਣਾਈ ਨਹੀਂ ਸੀ ਹਜੇ। ਅਸੀਂ ਤਾਂ ਰੋਟੀ ਪਾਣੀ ਖਾ ਕੇ ਆਏ ਸੀਗੇ ਘਰੇ।
ਆ ਜਾਓ ਓਏ।
ਤੇ ਇਹਨਾਂ ਨੇ ਬਹੁਤ ਖੇਚਲ ਕਰੀ ਆ।
ਬਹੁਤ ਸੇਵਾ।
ਮੈਂ ਹੁਣ ਭਰਾ ਨਾਲ ਲੱਗੀ ਹੋਈ ਆ ਪਵਾਉਣ ਪਲੇਟਾਂ ਦੇ ਵਿੱਚ। ਉਹ ਭਤੀਜੀਆਂ ਦੋਨੇ ਰੋਈ ਜਾਂਦੀਆਂ ਨੇ, ਉਹਨਾਂ ਨੂੰ ਲੈ ਕੇ ਬੈਠੀਆਂ ਨੇ, ਬਿਮਾਰ ਹੋਈਆਂ ਪਈਆਂ ਨੇ ਦੋਨੇ ਜਣੀਆਂ।
ਅੱਜ ਤਾਂ ਸੇਵਾ ਹੋ ਗਈ, ਅਸੀਂ ਸਹੁਰੇ ਆਏ ਆਂ।
ਮੇਸੀ ਦਾ ਮੂੰਹ ਤਾਂ ਦਿਖਾ ਦਿਓ। ਮੇਸੀ, ਇੱਧਰ ਨੂੰ ਮੂੰਹ ਕਰ।
ਆਓ ਦੇਖੋ ਜੀ ਸਾਲਾ ਸਾਹਿਬ ਆਪਣੇ, ਆਹ ਕਿਆ ਬਾਤ ਹੈ।
ਮੁੱਛਾਂ ਥੱਲੇ ਹੀ ਨੇ ਹਜੇ, ਖੜੀਆਂ ਨਹੀਂ ਹੋਈਆਂ। ਨਸ਼ਾ ਕਹਿੰਦੇ ਹਜੇ ਖਿੜਿਆ ਨਹੀਂ।
ਸੁੱਤੇ ਉੱਠੇ ਨੇ, ਲੇਟ ਹੀ ਉੱਠੇ ਨੇ। ਰਾਤ ਭਤੀਜੀਆਂ ਸਾਰੀ ਰਾਤ ਸੁੱਤੀਆਂ ਨਹੀਂ, ਉਹਨਾਂ ਨੂੰ ਫੀਵਰ ਹੋਇਆ ਪਿਆ ਦੋਨਾਂ ਨੂੰ, ਉਹਦੇ ਕਰਕੇ ਸੁੱਤੇ ਨਹੀਂ ਹੈਗੇ ਵਿਚਾਰੇ। ਬਹੁਤ ਆ। ਪਾ ਲਾ ਜੇ ਪਾਉਣੀ। ਕੱਦੂ ਚਾਤੀ।
ਹੈਲੋ।
ਹਾਂਜੀ, ਅਸੀਂ ਲੱਗੇ ਸੀਗੇ ਪਕੌੜੇ ਖਾਣ। ਆਜੋ ਜਿਹਨੇ ਜਿਹਨੇ ਖਾਣੇ ਨੇ। ਕੱਦੂ, ਹੈਲੋ ਕਰ ਦੋ।
ਹੈਲੋ।
ਹੈਲੋ ਕਰ ਦੋ। ਇੱਕ ਨੂੰ ਮੰਮੀ ਤੇ ਛੋਟੀ ਭਰਜਾਈ ਅੰਦਰ ਲੈ ਕੇ ਬੈਠੀਆਂ ਨੇ। ਇਹ ਦੋ ਟਵਿੰਸ ਨੇਗੀਆਂ ਦੋਨੇ, ਛੋਟੇ ਭਰਾ ਦੀਆਂ ਕੁੜੀਆਂ ਨੇ ਦੋਨੇ। ਇਹ ਬਿਮਾਰ ਹੋਈਆਂ ਪਈਆਂ ਨੇ, ਉਹਦੇ ਕਰਕੇ ਇੱਕ ਨੂੰ ਹੁਣ ਅੰਦਰ ਲੈ ਕੇ ਬੈਠੇ ਨੇ, ਇੱਕ ਇਹ ਸਾਡੇ ਕੋਲ ਬੈਠੀ ਆ, ਹਨਾ? ਇੱਕ ਸਾਡੇ ਕੋਲ ਬੈਠੀ ਆ। ਗੰਦੇ ਬੱਚੇ। ਹਾਂਜੀ, ਇਹ ਨੇ ਦੋਨੇ ਟਵਿੰਸ, ਦੇਖ ਲਓ, ਸੇਮ ਸੇਮ ਨੇ ਜਮੀ। ਉਹ ਰੋਂਦੀ ਸੀ ਜਿਹੜੀ ਡੈਡੀ ਦੀ ਗੋਦੀ 'ਚ ਬੈਠੀ ਆ, ਉਹਦੇ 'ਚ ਆਕੜ ਜ਼ਿਆਦੇ ਆ ਥੋੜੀ ਜੀ। ਉਹ ਹਰੇਕ ਨੂੰ ਦੇਖ ਕੇ, ਕੋਈ ਵੀ ਘਰੇ ਆਉਂਦਾ ਨਾ, ਰੋਣ ਲੱਗ ਜਾਂਦੀ ਆ ਪਹਿਲਾਂ, ਡਰ ਜਾਂਦੀਆਂ ਨੇ ਦੋਨੇ, ਇਕੱਲੀਆਂ ਰਹਿੰਦੀਆਂ ਨੇ ਨਾ ਘਰੇ, ਉਹਦੇ ਕਰਕੇ। ਘੁੱਗੀ, ਬਾਏ ਕਰ ਦੋ। ਘੁੱਗੀ, ਬਾਏ ਕਰ ਦੋ। ਕਲੈਪਿੰਗ ਕਰਕੇ ਦਿਖਾਈ ਘੁੱਗੀ, ਕਲੈਪਿੰਗ ਕਰ ਦੋ। ਸਤਿ ਸ਼੍ਰੀ ਅਕਾਲ। ਕਲੈਪਿੰਗ ਕਰਤੀ ਘੁੱਗੀ ਨੇ, ਕਲੈਪਿੰਗ ਕਰਤੀ। ਕੱਦੂ, ਤੂੰ ਵੀ ਕਰ ਦੇ, ਕਲੈਪਿੰਗ ਕਰ ਦੇ।
ਸਾਰੇ ਕਿਤੇ ਚੱਲਦੀ ਹੈ ਹਿੰਦੀ।
ਸਾਰੇ ਪੰਜਾਬੀ ਐ, ਹਿੰਦੀ ਬੋਲਦੇ ਆ।
ਜੇ ਸਕੂਲ ਇੰਗਲਿਸ਼ ਆ, ਇੰਗਲਿਸ਼ ਸਿਖਾਉਣੀ ਚਾਹੀਦੀ ਉਹਨਾਂ ਨੂੰ, ਫਿਰ ਹਿੰਦੀ ਕਿਉਂ ਸਿਖਾ ਰਹੇ ਨੇ ਉਹ? ਪੰਜਾਬੀ ਤਾਂ ਹੈਗੀ ਹੀ ਆ, ਪੰਜਾਬੀ ਸਿਖਾਓ, ਇੰਗਲਿਸ਼ ਸਿਖਾਓ, ਹਿੰਦੀ ਦਾ ਮਤਲਬ ਹੀ ਨਹੀਂ। ਸਕੂਲ ਤਾਂ ਇੰਗਲਿਸ਼ ਆ।
ਨੀਚੇ ਕਰੋ ਬੱਚੇ, ਨੀਚੇ ਕਰੋ। ਮਾਮੂ ਕੀ ਕਹਿੰਦੇ ਨੇ? ਕਹਿੰਦੇ ਇੰਗਲਿਸ਼ ਬੋਲਿਆ ਕਰੋ।
ਇਹ ਕੀ ਕਰ ਰਹੀ ਹੈ?
ਸੋਮੂ ਹਿੰਦੀ ਬੋਲਦਾ ਹਨਾ ਸੋਮੂ?
ਕਾਲੀਆ ਦਾ ਵੀ ਸਾਡਾ ਹਿੰਦੀ ਬੋਲਣ ਲੱਗ ਗਿਆ।
ਰਾਗ ਤਾਂ ਆਪ ਹਿੰਦੀ ਬੋਲਦਾ।
ਇਹ ਲੋ, ਇਹ ਲੋ।
ਕਹੂਗਾ, "चाची मार रही है मुझे।"
ਡਾਂਸ ਵੀ ਮੇਰੇ ਡਾਂਸ।
ਬੋਲੇ ਹੋ ਗਏ ਘੁੱਗੀ ਦੇ।
ਘੁੱਗੀ, ਤੂੰ ਵੀ ਕਰ ਡਾਂਸ।
ਡਾਂਸ ਤੂੰ ਵੀ ਕਰ ਦੇ। ਉਂਗਲੀ, ਉਂਗਲੀ ਚੱਕ ਕੇ, ਉਂਗਲੀ ਚੱਕ ਕੇ, ਉਂਗਲੀ ਚੱਕ ਕੇ, ਡਾਂਸ ਵੀ ਮੇਰੇ ਡਾਂਸ।
ਬਹੁਤ ਆਉਂਦਾ ਇਹਨਾਂ ਦਾ।
ਐਂ ਕਰਕੇ।
ਡਾਂਸ, ਡਾਂਸ ਵੀ ਮੇਰੇ ਡਾਂਸ, ਡਾਂਸ ਵੀ ਮੇਰੇ ਡਾਂਸ।
ਤੂੰ ਵੀ ਕਰ ਦੇ। ਘੁੱਗੇ, ਤੂੰ ਵੀ ਕਰ ਦੇ।
ਤੂੰ ਵੀ ਡਾਂਸ ਕਰਕੇ ਦਿਖਾ।
ਡਾਂਸ, ਡਾਂਸ ਵੀ ਮੇਰੇ ਡਾਂਸ। ਪਾਰੀ ਗੱਲ ਆ। ਡਾਂਸ। ਪਾਰੀ। ਉਹ ਕਰੂ ਪਹਿਲਾਂ।
ਤੂੰ ਵੀ ਕਰ ਦੇ ਘੁੱਗੀ, ਤੂੰ ਵੀ ਕਰ ਦੇ ਵੀਰੇ ਨਾਲ, ਮਿੱਠੀ ਕਰ ਦੋ। ਕਰ ਦੋ, ਕਰ ਦੋ, ਕਰ ਦੋ, ਕਰ ਦੋ।
ਫਲਾਈਂਗ ਕਿਸ ਵੀ ਕਰ ਦੋ।
ਫਲਾਈਂਗ ਕਿਸ ਕਰ। ਤੂੰ ਵੀ ਕਰ ਦੇ।
ਸੋਮੂ ਤੂੰ ਸਾਈਡ ਤੇ ਹੋ, ਆ ਦੇ ਆਪਾਂ ਮਾਮੂ ਦੇ ਰੱਖੜੀ ਬੰਨੀਏ। ਠੀਕ ਹੈ।
ਕਿਹਦੇ ਨਾਲ ਜਨਮ?
ਬਾਂਸਲ।
ਅਰੇ ਭਈਆ।
ਕੱਲ ਕੋਲ ਉੱਧਰ।
ਬਾਹਰ ਜੇ ਤਾਂ ਹਮ ਤਾਂ ਪੜਨਾ ਵਾ ਚੰਗੀ
ਠੀਕ ਹੈ। ਪੰਜਾਬ ਲਗਾ।
ਜਿਹਨੇ ਬੰਨਣੀ ਆ ਉਹਨੂੰ ਵੀ ਨਹੀਂ ਪਤਾ ਹੈਗਾ। ਇਹ ਕਹਿੰਦੇ ਭੈਣ ਭਾਈ ਦਾ ਪਿਆਰ। ਕੱਦੂ ਤਾਦੀ।
ਕੱਦੂ। ਕੱਦੂ ਇੱਧਰ ਦੇਖ, ਜਾ ਗੋਦੀ 'ਚ ਬਹਿ ਜਾ।
ਮੈਂ ਨਾਲ ਹੱਥ ਲਵਾ ਕੇ ਬੰਦੇ।
ਇੱਧਰ ਨੂੰ ਮੂੰਹ ਕਰੋ ਦੋਨੇ ਹੀ ਬਸ। ਗੱਠ ਤਾਂ ਆਪੇ ਬੰਨੀ ਜਾ।
ਉਹ ਵੀ ਬਹਿ ਜਾ।
ਲਓ ਜੀ, ਰੱਖੜੀਆਂ ਪਿੱਛੇ ਹੋ ਰਹੀ ਹੈ ਲੜਾਈ, ਰੱਖੜੀਆਂ ਪਿੱਛੇ ਲੜਾਈ ਹੋ ਰਹੀ ਹੈ ਪੂਰੀ ਜ਼ਬਰਦਸਤ।
ਸਾਡੇ ਬੱਚੇ ਬਹੁਤ ਢੀਠ ਨੇ।
ਸਿੱਧਾ ਬੈਠ ਸੋਮੂ।
ਕੱਦੂ।
ਫੜ ਕੇ ਬਿਠਾਉਣੇ ਪੈਂਦੇ।
ਕੱਦੂ ਓਏ।
ਕੱਦੂ ਉੱਧਰ ਦੇ। ਹਾਂ।
ਦੋ ਦੋ ਕੈਮਰਾਮੈਨ, ਇੱਕ ਆ ਲੱਗਿਆ।
ਸੋ ਮੋਣੀ।
ਸੋਮੂ ਲੱਗਿਆ ਹੋਇਆ ਆਪਣੀਆਂ ਭੈਣਾਂ ਤੋਂ ਰੱਖੜੀਆਂ ਬਣਾਉਣ, ਹੈਨਾ ਸੋਮੂ?
ਕਿੰਨੇ ਪੈਸੇ ਦੇਗਾ ਸੋਮੂ?
ਕਿੰਨੇ ਪੈਸੇ ਦੇਗਾ? ਕਿਤਨੇ ਪੈਸੇ ਦੇਗਾ?
ਕਿਤਨੇ ਪੈਸੇ ਦੋਗੇ?
ਤੇ ਢੋਲੂ।
ਬੰਨੋ ਬਈ।
ਇੱਕ ਇੱਕ ਢੋਲੂ ਦੇ ਦੇਣਾ ਦੋਹਾਂ ਨੂੰ।
ਹਾਂ, 100 100 ਦੇ ਦੂਗਾ।
ਮੰਮੀ ਮੈਨੂੰ ਦਾਦਾ ਦਿੰਦਾ ਹੁੰਦਾ ਸੀ 5 ਰੁਪਏ ਦਾ ਠੋਲੂ। ਮੈਨੂੰ ਕਹਿੰਦਾ ਸੀ ਭੱਜ ਆ ਹੁਣ, ਤੈਨੂੰ 5 ਰੁਪਏ ਦੇ ਤੇ ਭੱਜ ਆ ਹੁਣ, ਉੱਡ ਜਾ।
ਨਾ ਪੁੱਤ, ਵੀਰੋ ਦੇ ਬੰਨਣੀ ਆ।
ਛੇਤੀ ਬੰਨ੍ਹ ਦੇ, ਛੇਤੀ, ਕਿਤੇ ਖੋਹ ਲੇ ਘੁੱਗਾ।
ਉਹ ਤੇ ਸੋਮੂ ਦੇ ਰੱਖੜੀ ਬੰਨ੍ਹਤੀ ਉਹਨੇ ਘੁੱਗੇ ਨੇ।
ਕਿੰਨੀ ਸੋਹਣੀ ਆ ਰਹੀ ਹੈ ਫੋਟੋ।
ਡੋਰੀਮੋਨ, ਵਾਓ।
ਇੱਧਰ ਮੂੰਹ ਕਰ ਸੋਮੂ।
ਇਹਦਾ ਹੱਥ ਫੜਾਈ।
ਅੱਛਾ, ਇੱਧਰ ਆ ਗਏ ਹੁਣ।
ਹੁਣ ਕੱਦੂ ਬੰਨੂਗੀ ਜੋ ਬੰਦੇ ਰੱਖੜੀ।
ਵੈਸੇ ਛੋਟੀਆਂ ਨੇ, ਇਹਨਾਂ ਨੂੰ ਤਾਂ ਹਜੇ ਆਉਂਦੀਆਂ ਨਹੀਂ ਬੰਨਣੀਆਂ।
ਹਿੰਮਤ।
ਹਿੰਮਤ ਹੈ ਇਹਨਾਂ ਨੂੰ, ਹਿੰਮਤ। ਭੱਜ ਭੱਜ ਭੱਜ।
ਹੱਥ ਦਾ ਲਵਾ ਇਹਦਾ।
ਬਾਅਦ ਚ ਫੋਟੋ ਕਰਾਉਂਗੀ।
ਭੱਜੂ ਇਹਦਾ ਮੈਨੂੰ ਲੱਗਦਾ।
ਭੱਜ। ਇਹ ਕਹਿੰਦੀ ਮੈਨੂੰ ਕਿੱਥੇ ਬਿਠਾ ਲਿਆ ਇਹਨਾਂ ਨੇ। ਭੱਜ ਭੱਜ ਭੱਜ।
ਜਾ ਕੁੱਗੇ ਤੂੰ ਨਾ ਜਾ, ਜਾ ਫੋਟੋ।
ਉਹ ਕਹਿੰਦੇ ਤੂੰ ਬੈਠਾ ਠੀਕ ਨਹੀਂ ਨਾਲੇ।
ਇਹ ਤਾਂ ਘੁੱਗੂ ਕੱਦੂ ਨੇ।
ਲੈ।
ਲੱਗੇ ਮਿਲਣ ਚੱਲੀਏ ਆਪਾਂ। ਬਾਏ ਬਾਏ, ਸਤਿ ਸ੍ਰੀ ਅਕਾਲ, ਟਾਟਾ ਸਾਰਿਆਂ ਨੂੰ।
ਚੰਗਾ, ਠੀਕ ਹੈ ਜੀ, ਬਾਏ ਬਾਏ ਬਾਏ।
ਬਾਏ ਕਰਦੇ ਕੋਈ ਨੂੰ ਪੁੱਤ।
ਬਾਏ।
ਬਾਏ ਬਾਏ ਕਰ ਦੋ ਸਾਰਿਆਂ ਨੂੰ, ਬਾਏ ਬਾਏ, ਟਾਟਾ। ਆ ਗਏ ਬਸ 5 ਮਿੰਟਾਂ 'ਚ, ਬਾਹਲੀ ਦੂਰ ਨਹੀਂ ਜਾਂਦੇ ਅਸੀਂ।
ਹਾਂਜੀ, ਮੰਮੀ ਦੇ ਘਰੋਂ ਆ ਗਏ ਤੇ ਰੱਖੜੀ ਆਪਾਂ ਬੰਨੇ ਆਏ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।